ਰਾਤ ਹਨੇਰੀ, ਮੀਂਹ ਤੇ ਤੂਫਾਨ। ਅਨੰਦਪੁਰ ਸਾਹਿਬ ਛੱਡਦੇ ਸਮੇਂ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਵਿਛੜ ਗਿਆ। ਉਸ ਹੰਗਾਮੇ 'ਚ Mata Gujri ji ਆਪਣੇ ਦੋ ਛੋਟੇ ਪੋਤਿਆਂ ਸਾਹਿਬਜ਼ਾਦਾ Jorawar Singh ਜੀ ਤੇ ਸਾਹਿਬਜ਼ਾਦਾ Fateh Singh ਜੀ ਨਾਲ ਅਲੱਗ ਹੋ ਗਏ। ਠੰਡ, ਭੁੱਖ ਤੇ ਡਰ ਨਾਲ ਲੜਦੇ ਹੋਏ ਉਹ ਸਰਹਿੰਦ ਵੱਲ ਵਧੇ। ਇੱਕ ਪੁਰਾਣੇ ਸੇਵਾਦਾਰ ਗੰਗੂ ਬ੍ਰਾਹਮਣ ਨੇ ਉਹਨਾਂ ਨੂੰ ਆਪਣੇ ਘਰ ਸ਼ਰਨ ਦਿੱਤੀ।
ਗੰਗੂ, ਗੰਗੂ।
ਮਾਤਾ ਜੀ, ਲੱਗਦਾ ਕੋਈ ਚੋਰ ਤੁਹਾਡੀ ਗਠੜੀ ਲੈ ਗਿਆ।
ਕੋਈ ਗੱਲ ਨਹੀਂ ਪੁੱਤਰ, ਉਸ ਚੋਰ ਦੀ ਵੀ ਕੋਈ ਮਜਬੂਰੀ ਹੋਏਗੀ।
ਹਾਂ, ਪਰ ਮਾਤਾ ਜੀ, ਉਸ ਵਿੱਚ ਤਾਂ ਤੁਹਾਡੀ ਸਾਰੀ ਦੌਲਤ ਸੀ।
ਨਹੀਂ ਪੁੱਤਰ, ਮੇਰਾ ਸਭ ਕੁਝ ਤਾਂ ਮੇਰੇ ਕੋਲ ਹੈ।
ਨਹੀਂ ਨਹੀਂ ਮਾਤਾ ਜੀ, ਮੈਂ ਜਾ ਕੇ ਕੋਤਵਾਲੀ ਵਿੱਚ ਸ਼ਿਕਾਇਤ ਕਰਦਾ।
ਰਹਿਣ ਦੇ ਪੁੱਤਰ, ਅੱਜ ਕੱਲ੍ਹ ਚੋਰਾਂ ਨਾਲੋਂ ਜ਼ਿਆਦਾ ਲੋਕ ਕੋਤਵਾਲੀ ਵਿੱਚ ਲੁੱਟੇ ਜਾਂਦੇ ਨੇ।
ਜਿੱਦਾਂ ਆਖੋ ਮਾਤਾ ਜੀ।
ਪਰ ਲਾਲਚ ਨੇ ਉਸ ਦੀ ਆਤਮਾ ਨੂੰ ਹਰਾ ਦਿੱਤਾ। ਮਾਤਾ ਜੀ ਦੇ ਕੋਲ ਪਈਆਂ ਮੋਹਰਾਂ ਦੇ ਲਾਲਚ 'ਚ ਉਸ ਨੇ Mata Gujri ji ਤੇ ਸਾਹਿਬਜ਼ਾਦਿਆਂ ਨੂੰ ਫੜਵਾ ਦਿੱਤਾ। ਠੰਡਾ ਬੁਰਜ। ਸਰਹਿੰਦ ਪਹੁੰਚ ਕੇ Mata Gujri ji ਤੇ ਦੋਵੇਂ ਸਾਹਿਬਜ਼ਾਦਿਆਂ ਨੂੰ ਠੰਡਾ ਬੁਰਜ 'ਚ ਕੈਦ ਕਰ ਦਿੱਤਾ ਗਿਆ। ਉਹ ਬੁਰਜ ਗਰਮੀ ਲਈ ਬਣਿਆ ਸੀ, ਪਰ ਸਰਦੀ 'ਚ ਉਹ ਮੌਤ ਵਰਗਾ ਸੀ। ਬਿਨਾਂ ਕੱਪੜਿਆਂ, ਬਿਨਾਂ ਖਾਣੇ, ਸਿਰਫ ਅਰਦਾਸ ਦਾ ਸਹਾਰਾ। Mata Gujri ji ਰਾਤਾਂ ਨੂੰ ਆਪਣੇ ਪੋਤਿਆਂ ਨੂੰ ਗੁਰੂ ਗੋਬਿੰਦ ਸਿੰਘ ਜੀ ਦੀਆਂ ਸਾਖੀਆਂ ਸੁਣਾਉਂਦੇ, ਚਾਰ ਸਾਹਿਬਜ਼ਾਦਿਆਂ ਦੀ ਗੱਲ, ਸਿੱਖੀ ਦੀ ਸ਼ਾਨ ਤੇ ਧਰਮ ਲਈ ਖਲੇ ਰਹਿਣ ਦੀ ਸਿੱਖਿਆ। ਨੰਨ੍ਹੇ ਸਾਹਿਬਜ਼ਾਦੇ ਧਿਆਨ ਨਾਲ ਸੁਣਦੇ, ਅੱਖਾਂ 'ਚ ਡਰ ਨਹੀਂ। ਮੋਤੀ ਰਾਮ ਮਹਿਰਾ ਦੀ ਕੁਰਬਾਨੀ। ਇਨ੍ਹਾਂ ਦਿਨਾਂ 'ਚ ਮੋਤੀ ਰਾਮ ਮਹਿਰਾ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਰਾਤ ਦੇ ਹਨੇਰੇ 'ਚ ਮਾਤਾ ਜੀ ਤੇ ਸਾਹਿਬਜ਼ਾਦਿਆਂ ਲਈ ਦੁੱਧ ਪਹੁੰਚਾਇਆ। ਇਸ ਗੁਨਾਹ ਦੀ ਸਜ਼ਾ। ਵਜ਼ੀਰ ਖਾਨ ਦਾ ਦਰਬਾਰ। ਦੌੜ ਕੇ ਗਿਰ ਵਜ਼ੀਰ ਖਾਨ ਨੇ ਦੋਵੇਂ ਬੱਚਿਆਂ ਨੂੰ ਦਰਬਾਰ 'ਚ ਬੁਲਾਇਆ।
ਆਇਆ। ਦਰਬਾਰ ਸੋਨੇ ਧਾਕ ਤੇ ਜ਼ੁਲਮ ਨਾਲ ਭਰਿਆ ਹੋਇਆ ਸੀ।
ਤੁਸੀਂ ਵੇਖਣਾ, ਜਿਵੇਂ ਤੁਸੀਂ ਚਾਹੁੰਦੇ ਸੀ ਉਵੇਂ ਹੀ ਹੋਵੇਗਾ। ਵੱਡਾ ਦਰਵਾਜ਼ਾ ਬੰਦ ਤੇ ਛੋਟਾ ਖੁੱਲ੍ਹਿਆ। ਸਿਪਾਹੀ ਬੱਚਿਆਂ ਨੂੰ ਲੈ ਕੇ ਇੱਥੇ ਆ ਰਹੇ ਨੇ। ਸਾਡੇ ਸਿਪਾਹੀ ਸਿਰ ਝੁਕਾ ਕੇ ਦਰਬਾਰ 'ਚ ਆਉਣਗੇ। ਬੱਚੇ ਵੀ ਉਹਨਾਂ ਦੀ ਨਕਲ ਕਰਨਗੇ। ਹਿੰਦ ਦੇ ਵੀਰ ਦੇ ਬੱਚੇ ਸੂਬਾ ਸਰਹੰਦ ਨਵਾਬ ਵਜ਼ੀਰ ਖਾਨ ਦੇ ਸਾਹਮਣੇ ਆਉਂਦੇ ਸਾਰ ਸਿਰ ਝੁਕਾਉਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਰਹੰਦ ਦੇ ਨਵਾਬ ਵਜ਼ੀਰ ਖਾਨ ਦਾ ਦਰਬਾਰ ਹੈ। ਇੱਥੇ ਕੋਈ ਵੀ ਬੰਦਾ ਆ ਕੇ ਕਿਸੇ ਵੀ ਗੁਰੂ ਦੀ ਫਤਿਹ ਨਹੀਂ ਬੁਲਾ ਸਕਦਾ। ਚਲੋ ਬੱਚਿਓ, ਨਵਾਬ ਸਾਹਿਬ ਕੋਲੋਂ ਮਾਫੀ ਮੰਗੋ ਤੇ ਅਦਬ ਨਾਲ ਸਿਰ ਝੁਕਾ ਕੇ ਸਲਾਮ ਕਰੋ।
ਅਸੀਂ ਵਾਹਿਗੁਰੂ ਵਿੱਚ ਹੀ ਯਕੀਨ ਰੱਖਦੇ ਹਾਂ। ਉਸੇ ਪਰਮਾਤਮਾ ਅੱਗੇ ਝੁਕਦੇ ਹਾਂ ਜੋ ਆਤਮਾ ਦੇ ਰੂਪ ਵਿੱਚ ਹਰ ਕਿਸੇ ਦੇ ਅੰਦਰ ਵਸਦਾ ਹੈ। ਉਸ ਤੋਂ ਬਿਨਾਂ ਅਸੀਂ ਆਪਣਾ ਸਿਰ ਹੋਰ ਕਿਸੇ ਦੇ ਸਾਹਮਣੇ ਨਹੀਂ ਝੁਕਾਉਂਦੇ।
ਇਹ ਕਾਫਰਾਂ ਦੀ ਬੋਲੀ ਹੈ।
ਕਾਫਿਰ ਉਹ ਜਿਹੜਾ ਤਲਵਾਰ ਦੀ ਨੋਕ ਤੇ ਆਪਣਾ ਧਰਮ ਕਿਸੇ ਤੇ ਥੋਪੇ।
ਕਾਫਿਰ ਉਹ ਜਿਹੜਾ ਆਪਣੀ ਤਾਕਤ ਦਾ ਗਲਤ ਇਸਤੇਮਾਲ ਕਰੇ।
ਜੋ ਈਮਾਨ ਦਾ ਪੱਕਾ, ਉਹੀ ਸੱਚਾ ਮੁਸਲਮਾਨ।
ਜਿਹਦੇ ਦਿਲ ਵਿੱਚ ਦਗਾ, ਉਹ ਕਾਫਿਰ ਬੇਈਮਾਨ।
ਚੰਗੇ ਲਫ਼ਜ਼ਾਂ ਵਿੱਚ ਸਾਨੂੰ ਬੇਈਮਾਨ ਕਹਿ ਰਹੇ ਹੋ। ਹੁਣ ਸਾਨੂੰ ਸਾਡੇ ਧਰਮ ਦੀ ਸਿੱਖਿਆ ਦਿਓਗੇ?
ਸਾਨੂੰ ਤਾਂ ਆਪਣੇ ਸਿੱਖ ਧਰਮ ਦਾ ਪਤਾ ਹੈ ਕਾਜ਼ੀ ਸਾਹਿਬ। ਸਾਡਾ ਧਰਮ ਕਿਸੇ ਨੂੰ ਗੁਲਾਮ ਨਹੀਂ ਬਣਾਉਂਦਾ।
ਸਾਡੇ ਗੁਰੂ ਪਿਤਾ ਜੀ ਨੇ ਸਾਨੂੰ ਇਹੀ ਸਿਖਾਇਆ।
ਬੱਚਿਓ, ਤੁਹਾਡੇ ਗੁਰੂ ਪਿਤਾ ਨੂੰ ਗ੍ਰਿਫਤਾਰ ਕਰਨ ਲਈ ਮੇਰੇ ਸਿਪਾਹੀ ਚਾਰੋਂ ਦਿਸ਼ਾਵਾਂ ਵਿੱਚ ਫੈਲ ਚੁੱਕੇ ਨੇ।
ਜਿਵੇਂ ਰੋਸ਼ਨੀ ਨੂੰ ਕੋਈ ਕੈਦ ਨਹੀਂ ਕਰ ਸਕਦਾ, ਓਦਾਂ ਹੀ ਗੁਰੂ ਪਿਤਾ ਨੂੰ ਫੜਨ ਵਾਲਾ ਸੂਰਮਾ ਹਾਲੇ ਜੰਮਿਆ ਨਹੀਂ।
ਉਹ ਚਮਕ ਹੈ ਉਹਨਾਂ ਦੇ ਚਿਹਰੇ ਤੇ ਕਿ ਲੋਕੀ ਵੇਖ ਕੇ ਆਪਣੀ ਮਰਜ਼ੀ ਨਾਲ ਝੁਕ ਕੇ ਸਲਾਮ ਕਰਦੇ ਨੇ। ਜੇਕਰ ਤੁਹਾਡਾ ਵੀ ਕਦੇ ਉਹਨਾਂ ਨਾਲ ਸਾਹਮਣਾ ਹੋ ਗਿਆ, ਤਾਂ ਤੁਹਾਡਾ ਸਿਰ ਵੀ ਆਪਣੇ ਆਪ ਉਹਨਾਂ ਅੱਗੇ ਝੁਕ ਜਾਏਗਾ।
ਕੀ ਹੋਇਆ ਖਾਨ ਸਾਹਿਬ?
ਗੁਰੂ ਪਿਤਾ ਦੇ ਦਰਸ਼ਨ ਹੋਏ ਲੱਗਦੇ ਨੇ।
ਵਜ਼ੀਰ ਖਾਨ ਨੇ ਕਿਹਾ, ਇਸਲਾਮ ਕਬੂਲ ਕਰ ਲਿਓ, ਦੌਲਤ, ਰਾਜ, ਆਰਾਮ ਸਭ ਮਿਲੇਗਾ। ਨੰਨੇ ਸਾਹਿਬਜ਼ਾਦੇ ਹੌਲੀ।
ਤੁਹਾਡਾ ਕੀ ਯਕੀਨ ਕਰਨਾ? ਤੁਹਾਡੀ ਤਾਂ ਨੀਅਤ ਹੀ ਠੀਕ ਨਹੀਂ ਹੈ ਖਾਨ ਸਾਹਿਬ। ਬਿਨਾਂ ਕਿਸੇ ਜੁਰਮ ਸਾਨੂੰ ਬੁਰਜ ਵਿੱਚ ਕੈਦ ਕੀਤਾ ਹੋਇਆ ਹੈ।
ਸਾਡੇ ਧਰਮ ਨੇ ਸਾਨੂੰ ਮਰਨਾ ਪਹਿਲਾਂ ਸਿਖਾਇਆ ਹੈ। ਇਸ ਲਈ ਸਾਨੂੰ ਮੌਤ ਦੇ ਡਰਾਵੇ ਨਾ ਦਿਓ।
ਪਰ ਦ੍ਰਿੜ ਆਵਾਜ਼ 'ਚ ਬੋਲੇ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸਿੱਖ ਹਾਂ, ਸਿੱਖੀ ਨਹੀਂ ਛੱਡਾਂਗੇ। ਦਰਬਾਰ ਚੁੱਪ ਹੋ ਗਿਆ। ਬੱਚਿਆਂ ਦੀ ਉਮਰ ਛੋਟੀ ਸੀ ਪਰ ਹੌਸਲਾ ਬੇਅੰਤ। ਵਜ਼ੀਰ ਖਾਨ ਗੁੱਸੇ 'ਚ ਆ ਗਿਆ। ਉਸਨੇ ਫੈਸਲਾ ਸੁਣਾ ਦਿੱਤਾ, ਇੱਟਾਂ 'ਚ ਜਿਉਂਦੇ ਚੁਣਵਾ ਦਿਓ। ਸ਼ਹੀਦੀ।
ਕਿਉਂ ਆਪਣੇ ਦੁਸ਼ਮਣ ਆਪ ਬਣ ਗਏ ਹੋ ਬੱਚਿਓ? ਹਾਲੇ ਵੀ ਤੁਹਾਡੇ ਕੋਲ ਵਕਤ ਹੈ।
ਹਾਲੇ ਵੀ ਤੁਹਾਡੇ ਕੋਲ ਵਕਤ ਹੈ ਕਾਜੀ ਸਾਹਿਬ, ਆਪਣੀ ਜਿੱਦ ਛੱਡ ਦਿਓ, ਨਹੀਂ ਤਾਂ ਇਸ ਧਰਤੀ ਤੇ ਡੁੱਲਿਆ ਸਾਡਾ ਖੂਨ ਇੱਕ ਦਿਨ ਜ਼ਰੂਰ ਰੰਗ ਲੈ ਕੇ ਆਏਗਾ।
ਕੀ ਰੰਗ ਲਿਆਏਗਾ? ਇੱਥੇ ਤੁਹਾਡੀ ਯਾਦ ਵਿੱਚ ਕੋਈ ਮਹਿਲ ਬਣ ਜਾਣਗੇ? ਜੱਲਾਦੋ, ਇਹਨਾਂ ਨੂੰ ਦੀਵਾਰ ਵਿੱਚ ਚਿਣਨਾ ਸ਼ੁਰੂ ਕਰ ਦਿਓ।
ਇੱਟਾਂ ਹੌਲੀ ਹੌਲੀ ਚੜ੍ਹਦੀਆਂ ਗਈਆਂ।
ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ।
ਨੰਨੇ ਸਾਹਿਬਜ਼ਾਦੇ ਜਪਜੀ ਸਾਹਿਬ ਦਾ ਸਿਮਰਨ ਕਰਦੇ ਰਹੇ, ਕੋਈ ਚੀਖ ਨਹੀਂ, ਕਿਸੇ ਮਾਸ ਨੇ ਉਹ ਪਲ ਕਦੇ।
ਜਪ ਆਦਿ ਸਚ ਜੁਗਾਦਿ ਸਚ ਸੰਜੋਗ ਵਿਜੋਗ ਦੁਇ ਕਾਰ ਚਲਾਵੈ, ਲੇਖੈ ਆਵੈ ਭਾਗ, ਆਦੇਸ ਤਿਸੈ ਆਦੇਸ। ਆਦਿ ਅਨੀਲ ਅਨਾਦਿ ਅਨਾਹਦ, ਜੁਗ ਜੁਗ ਏਕੋ ਵੇਸ। ਏਕਾ ਮਾਈ ਜੁਗਤ ਵਿਆਈ, ਦੂਜੈ ਦੇ ਪ੍ਰਤਾਪ।
ਵੀਰ ਜੀ, ਦੁਨੀਆ ਵਿੱਚ ਭਾਵੇਂ ਤੁਸੀਂ ਮੇਰੇ ਨਾਲੋਂ ਪਹਿਲਾਂ ਆਏ ਸੀ, ਪਰ ਦਾਦਾ ਜੀ ਨੂੰ ਮਿਲਣ ਮੈਂ ਤੁਹਾਡੇ ਨਾਲੋਂ ਪਹਿਲਾਂ ਜਾ ਰਿਹਾ।
ਸੰਸਾਰੀ ਭੰਡਾਰੀ ਇਕ ਲਾਏ ਦੀਵਾਨ। ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੇ ਫੁਰਮਾਨ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ।
ਸੋਚ ਲਵੋ, ਹਾਲੇ ਵੀ ਬਹੁਤ ਕੁਝ ਹੋ ਸਕਦਾ ਹੈ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ।
ਗਏ ਮਸਕਤਿ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ।
ਉਸੇ ਸਮੇਂ ਠੰਡੇ ਬੁਰਜ 'ਚ ਬੈਠੀ Mata Gujri ji ਨੂੰ ਜਦ ਇਹ ਖਬਰ ਮਿਲੀ, ਉਹ ਅੱਖਾਂ ਬੰਦ ਕਰਕੇ ਅਰਦਾਸ 'ਚ ਲੀਨ ਹੋ ਗਏ। ਉਹ ਅਰਦਾਸ ਹੀ ਉਹਨਾਂ ਦੀ ਆਖਰੀ ਸਾਹ ਸੁਣਾਈ। Mata Gujri ji ਵੀ ਸ਼ਹੀਦ ਹੋ ਗਏ।
ਇਹਨਾਂ ਦੋਹਾਂ ਨੂੰ ਬਾਹਰ ਕੱਢੋ।
ਇਹ ਦੋਵੇਂ ਤਾਂ ਹੱਲੇ ਜਿਉਂਦੇ ਨੇ, ਖਾਨ ਸਾਹਿਬ।
ਇਹ ਗਲਤ ਹੈ।
ਟੋਡਰ ਮੱਲ ਦੀ ਹਵੇਲੀ ਸ਼ਹੀਦੀ ਤੋਂ ਬਾਅਦ ਸਰਹਿੰਦ 'ਚ ਕੋਈ ਵੀ ਦੋਵੇਂ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨ ਲਈ ਤਿਆਰ ਨਹੀਂ ਸੀ। ਡਰ ਹਰ ਘਰ 'ਚ ਵਸਦਾ ਸੀ। ਤਦ ਅੱਗੇ ਆਇਆ ਦੀਵਾਨ ਟੋਡਰ ਮੱਲ। ਵਜ਼ੀਰ ਖਾਨ ਨੇ ਸ਼ਰਤ ਰੱਖੀ, ਉਤਨੀ ਜ਼ਮੀਨ ਜਿੰਨੀ ਲਾਸ਼ਾਂ ਨੇ ਸੋਨੇ ਦੇ ਸਿੱਕਿਆਂ ਨਾਲ। ਟੋਡਰ ਮੱਲ ਨੇ ਬਿਨਾਂ ਹਿਚਕਚਾਹਟ ਸਵੀਕਾਰ ਕੀਤਾ। ਸਿੱਕੇ ਖੜ੍ਹੇ ਕਰਕੇ ਧਰਤੀ ਖਰੀਦੀ। ਉਸ ਦੀ ਹਵੇਲੀ 'ਚ ਦੋਵੇਂ ਸਾਹਿਬਜ਼ਾਦਿਆਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਉਹ ਹਵੇਲੀ ਅੱਜ ਵੀ ਸਿਰਫ ਇਮਾਰਤ ਨਹੀਂ, ਉਹ ਸਿੱਖੀ ਦੀ ਗਵਾਹੀ ਹੈ।